ਜ਼ਿੰਦਗੀ ਨੂੰ ਸਿਹਤਮੰਦ ਜਿਉਣ ਲਈ ਅਪਣਾਓ ਇਹ ਘਰੇਲੂ ਨੁਸਖੇ। ਨੰਬਰ ਇੱਕ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਗੁੜ ਤੇ ਪਿਆਜ਼ ਦਾ ਇਕੱਠੇ ਸੇਵਨ ਕਰਨ ਨਾਲ ਰੁਕੀ ਹੋਈ ਹਾਈਟ ਵਧਣ ਲੱਗ ਜਾਂਦੀ ਹੈ। ਨੰਬਰ ਦੋ, ਸਾਨੂੰ ਮੈਗੀ ਦਾ ਸੇਵਨ ਲਗਾਤਾਰ ਨਹੀਂ ਕਰਨਾ ਚਾਹੀਦਾ, ਸਾਡੇ ਸਰੀਰ ਲਈ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ ਤਿੰਨ, ਤੁਸੀਂ ਮਖਾਣਿਆਂ ਦਾ ਸੇਵਨ ਕਰਕੇ ਸ਼ੂਗਰ ਤੋਂ ਹਮੇਸ਼ਾ ਲਈ ਛੁਟਕਾਰਾ ਪਾ ਸਕਦੇ ਹੋ। ਇਸ ਦਾ ਲਗਾਤਾਰ ਸੇਵਨ ਕਰਨ ਨਾਲ ਸ਼ੂਗਰ ਦੀ ਮਾਤਰਾ ਘੱਟ ਹੋ ਜਾਂਦੀ ਹੈ ਤੇ ਫਿਰ ਹੌਲੀ-ਹੌਲੀ ਸ਼ੂਗਰ ਰੋਗ ਖਤਮ ਹੋ ਜਾਂਦਾ ਹੈ। ਨੰਬਰ ਚਾਰ, ਕਿਸੇ ਵੀ ਤਰ੍ਹਾਂ ਦੇ ਜ਼ੁਕਾਮ ਨੂੰ ਠੀਕ ਕਰਨ ਦੇ ਲਈ ਖੱਟੇ ਦਹੀਂ ਵਿੱਚ ਕਾਲੀ ਮਿਰਚ ਦਾ ਚੂਰਨ ਮਿਲਾ ਕੇ ਖਾਓ। ਇਸ ਨੂੰ ਖਾਣ ਨਾਲ ਜ਼ੁਕਾਮ ਜਲਦੀ ਠੀਕ ਹੋ ਜਾਂਦਾ ਹੈ। ਨੰਬਰ ਪੰਜ, ਅਸ਼ਵਗੰਧਾ ਦੇ ਦੋ ਪੱਤਿਆਂ ਨੂੰ ਲੈ ਕੇ ਉਸ ਦਾ ਪੇਸਟ ਬਣਾ ਲਓ ਤੇ ਸਵੇਰੇ ਖਾਲੀ ਪੇਟ ਇਸ ਨੂੰ ਗਰਮ ਪਾਣੀ ਦੇ ਨਾਲ ਪੀਓ। ਅਸ਼ਵਗੰਧਾ ਤਣਾਅ ਦੇ ਕਾਰਨ ਹੋਣ ਵਾਲੇ ਮੋਟਾਪੇ ਨੂੰ ਘੱਟ ਕਰਦਾ ਹੈ। ਨੰਬਰ ਛੇ, ਭੁੱਖ ਨਾ ਲੱਗਣ ਤੇ ਇੱਕ ਗਲਾਸ ਗਰਮ ਪਾਣੀ ਵਿੱਚ ਕਾਲੀ ਮਿਰਚ, ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣਾ ਚਾਹੀਦਾ ਹੈ। ਇਸ ਨਾਲ ਭੁੱਖ ਖੁੱਲ੍ਹ ਕੇ ਲੱਗਣ ਲੱਗ ਜਾਂਦੀ ਹੈ। ਨੰਬਰ ਸੱਤ, ਜੇਕਰ ਤੁਹਾਡਾ ਸਰੀਰ ਦੁਬਲਾ ਪਤਲਾ ਹੈ ਤਾਂ ਨਾਰੀਅਲ ਦਾ ਸੇਵਨ ਕਰੋ। ਇਸ ਨਾਲ ਸਰੀਰ ਮੋਟਾ ਹੁੰਦਾ ਹੈ। ਰੋਜ਼ਾਨਾ ਦਿਨ ਵਿੱਚ ਦੋ ਵਾਰ ਪੰਜਾਹ ਪੰਜਾਹ ਗ੍ਰਾਮ ਨਾਰੀਅਲ ਖਾਓ। ਨੰਬਰ ਅੱਠ, ਜਦੋਂ ਚੀਨੀ ਨੂੰ ਕਿਸੇ ਵੀ ਸੱਟ ਉੱਪਰ ਲਗਾਇਆ ਜਾਂਦਾ ਹੈ ਤਾਂ ਦਰਦ ਤੁਰੰਤ ਘੱਟ ਹੋ ਜਾਂਦਾ ਹੈ। ਨੰਬਰ ਨੌ, ਜਿਨ੍ਹਾਂ ਬੱਚਿਆਂ ਦੀ ਸਰੀਰਕ ਲੰਬਾਈ ਘੱਟ ਹੁੰਦੀ ਹੈ ਜਾਂ ਫਿਰ ਸਰੀਰ ਕਮਜ਼ੋਰਾ ਹੁੰਦਾ ਹੈ, ਉਹਨਾਂ ਨੂੰ ਹਰ ਰੋਜ਼ ਪਪੀਤਾ ਖਾਣਾ ਚਾਹੀਦਾ ਹੈ। ਨੰਬਰ ਦਸ, ਰਾਤ ਨੂੰ ਇੱਕ ਗਲਾਸ ਦੁੱਧ ਦੇ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਵਜ਼ਨ ਵਧਣ ਲੱਗ ਜਾਂਦਾ ਹੈ। ਜੇਕਰ ਔਰਤਾਂ ਹਰ ਰੋਜ਼ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਣਗੀਆਂ ਤਾਂ ਉਹ ਜਲਦੀ ਆਪਣਾ ਵਜ਼ਨ ਵਧਾ ਸਕਦੀਆਂ ਹਨ। ਨੰਬਰ ਗਿਆਰਾਂ, ਪਿਆਜ਼ ਦੇ ਰਸ ਵਿੱਚ ਸ਼ੱਕਰ ਮਿਲਾ ਕੇ ਪੀਣ ਨਾਲ ਪਥਰੀ ਗਲ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ ਬਾਰਾਂ, ਸਵੇਰੇ ਉੱਠ ਕੇ ਇੱਕ ਗਲਾਸ ਪਾਣੀ ਪੀਣ ਨਾਲ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ, ਬਲੱਡ ਸਰਕੂਲੇਸ਼ਨ ਠੀਕ ਰਹਿੰਦਾ ਹੈ ਅਤੇ ਸਕਿਨ ਉੱਪਰ ਗਲੋ ਰਹਿੰਦੀ ਹੈ। ਨੰਬਰ ਤੇਰਾਂ, ਜੇਕਰ ਤੁਹਾਡੀਆਂ ਅੱਖਾਂ ਵਿੱਚ ਜਲਨ ਹੈ ਜਾਂ ਅੱਖਾਂ ਲਾਲ ਹਨ ਤਾਂ ਰੋਜ਼ ਇੱਕ ਸਫੇਦ ਰਸਗੁੱਲਾ ਖਾਓ। ਇਸ ਦੇ ਨਾਲ ਅੱਖਾਂ ਦਾ ਪੀਲਾਪਨ ਵੀ ਦੂਰ ਹੋ ਜਾਵੇਗਾ। ਨੰਬਰ ਚੌਦਾਂ, ਪੇਟ ਵਿੱਚ ਕੀੜੇ ਹੋਣ ਤੇ ਪੇਠੇ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਪੇਟ ਦੇ ਕੀੜੇ ਖਤਮ ਹੋ ਜਾਂਦੇ ਹਨ ਤੇ ਨਾਲ ਹੀ ਭੁੱਖ ਵੀ ਖੁੱਲ੍ਹ ਕੇ ਲੱਗਣ ਲੱਗ ਜਾਂਦੀ ਹੈ। ਨੰਬਰ ਪੰਦਰਾਂ, ਪਤਲੇ ਲੋਕ ਜੇਕਰ ਛੋਲਿਆਂ ਦੇ ਨਾਲ ਖਜੂਰ ਦਾ ਸੇਵਨ ਕਰਦੇ ਹਨ ਤਾਂ ਉਹਨਾਂ ਦਾ weight ਬਹੁਤ ਜਲਦੀ ਵਧਣ ਲੱਗ ਜਾਂਦਾ ਹੈ। ਨੰਬਰ ਸੋਲਾਂ, ਛੋਲਿਆਂ ਦੀ ਦਾਲ ਨੂੰ ਕੱਚੇ ਦੁੱਧ ਵਿੱਚ ਭਿਉਂ ਕੇ ਸਵੇਰੇ ਖਾਓ। ਇਸ ਨਾਲ ਸਿਰਫ ਇੱਕ ਮਹੀਨੇ ਵਿੱਚ ਹੀ ਤੁਹਾਡੇ ਸਰੀਰ ਦਾ ਦੁਬਲਾਪਨ ਦੂਰ ਹੋ ਜਾਵੇਗਾ। ਨੰਬਰ ਸਤਾਰਾਂ, ਜ਼ਿਆਦਾ ਨਮਕ ਖਾਣ ਨਾਲ ਵਾਲਾਂ ਦਾ ਝੜਨਾ ਸ਼ੁਰੂ ਹੋ ਜਾਂਦਾ ਤੇ ਕਿਡਨੀ ਵਿੱਚ ਸੋਜ ਆ ਜਾਂਦੀ ਹੈ ਤੇ ਪਿਆਸ ਵੀ ਜ਼ਿਆਦਾ ਲੱਗਦੀ ਹੈ। ਨੰਬਰ ਅਠਾਰਾਂ, ਭਿੱਜੇ ਹੋਏ ਮੁਨੱਕੇ ਖਾ ਕੇ ਉਸ ਦੇ ਉੱਪਰ ਦੀ ਗੁਨਗੁਨਾ ਦੁੱਧ ਪੀਣ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਉੱਨੀ, ਪਨੀਰ ਨੂੰ ਕੱਟਣ ਤੋਂ ਬਾਅਦ ਤੇਲ ਵਿੱਚ ਫਰਾਈ ਕਰਨ ਦੀ ਬਜਾਏ ਇਸ ਨੂੰ ਕੁਝ ਦੇਰ ਲਈ ਉਬਲੇ ਹੋਏ ਪਾਣੀ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਪਨੀਰ ਸੌਫਟ ਬਣਿਆ ਰਹੇਗਾ। ਨੰਬਰ ਵੀਹ, ਹੱਡੀਆਂ ਦੇ ਲਈ ਜਿੰਨਾ ਜ਼ਰੂਰੀ ਕੈਲਸ਼ੀਅਮ ਹੈ, ਓਨਾ ਹੀ ਜ਼ਰੂਰੀ ਮੈਗਨੀਸ਼ੀਅਮ ਵੀ ਹੈ। ਕਾਜੂ ਦੇ ਵਿੱਚ ਇਹ ਦੋਵੇਂ ਹੀ ਹੁੰਦੇ ਹਨ ਤੇ ਹੱਡੀਆਂ ਨੂੰ ਮਜ਼ਬੂਤ ਬਣਾਉਂਦੇ ਹਨ। ਨੰਬਰ ਇੱਕੀ, ਵਜ਼ਨ ਨੂੰ ਘੱਟ ਕਰਨ ਦੇ ਲਈ ਖਾਣਾ ਕਦੇ ਵੀ ਨਹੀਂ ਛੱਡਣਾ ਚਾਹੀਦਾ। ਨੰਬਰ ਬਾਈ, ਰੋਜ਼ਾਨਾ ਸਵੇਰੇ ਖਾਲੀ ਪੇਟ ਉਲਟਾ ਲਟਕਣ ਨਾਲ ਲੰਬਾਈ ਵਧਣੀ ਸ਼ੁਰੂ ਹੋ ਜਾਂਦੀ ਹੈ। ਨੰਬਰ ਤੇਈ, ਐਲੂਮੀਨੀਅਮ ਦੇ ਬਰਤਨ ਵਿੱਚ ਖਾਣਾ ਬਣਾਉਂਦੇ ਸਮੇਂ ਉਸ ਵਿੱਚ ਨਿੰਬੂ ਦਾ ਰਸ ਨਾ ਪਾਓ। ਨੰਬਰ ਚੌਵੀ, ਚੁਕੰਦਰ ਨੂੰ ਖਾਣ ਨਾਲ ਜਾਂ ਇਸ ਦਾ ਜੂਸ ਬਣਾ ਕੇ ਪੀਣ ਨਾਲ ਤੁਹਾਡੇ ਵਾਲ ਕਾਫੀ ਮਜ਼ਬੂਤ ਹੋ ਜਾਂਦੇ ਹਨ ਤੇ ਇਸ ਨਾਲ ਖੂਨ ਵਧਣ ਵਿੱਚ ਵੀ ਮਦਦ ਮਿਲਦੀ ਹੈ। ਨੰਬਰ ਪੱਚੀ, ਦਹੀਂ ਨੂੰ ਵਾਲਾਂ ਦੀਆਂ ਜੜ੍ਹਾਂ ਉੱਤੇ ਲਗਾਉਣ ਨਾਲ ਵਾਲ ਮੁਲਾਇਮ ਹੋ ਜਾਂਦੇ ਹਨ ਤੇ ਦਿਮਾਗ ਨੂੰ ਠੰਡਕ ਮਿਲਦੀ ਹੈ। ਨੰਬਰ ਛੱਬੀ, ਜ਼ਿਆਦਾ ਠੰਡੇ ਪਾਣੀ ਦਾ ਸੇਵਨ ਕਰਨ ਨਾਲ ਚਿਹਰੇ ਉੱਪਰ ਝੁਰੜੀਆਂ ਆ ਜਾਂਦੀਆਂ ਹਨ। ਨੰਬਰ ਸਤਾਈ, ਜੇਕਰ ਤੁਸੀਂ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਖਰੋਟ, ਕੇਲਾ ਤੇ ਸੇਬ ਦੇ ਬਣੇ ਸ਼ੇਕ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਅਠਾਈ, ਸਵੇਰੇ ਖਾਲੀ ਪੇਟ ਨਾਰੀਅਲ ਦਾ ਪਾਣੀ ਪੀਣ ਨਾਲ ਇਮਿਊਨਿਟੀ ਵੱਧਦੀ ਹੈ ਤੇ ਤੁਹਾਡਾ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ। ਨੰਬਰ ਉਨੱਤੀ, ਮਹਿੰਦੀ ਦੇ ਵਿੱਚ ਨਾਰੀਅਲ ਦਾ ਤੇਲ ਮਿਲਾ ਕੇ ਸਿਰ ਉੱਪਰ ਲਗਾਉਣ ਨਾਲ ਵਾਲ ਲੰਬੇ ਅਤੇ ਸੰਘਣੇ ਹੋ ਜਾਂਦੇ ਹਨ। ਨੰਬਰ ਤੀਹ, ਜੇਕਰ ਤੁਹਾਡੇ ਸਿਰ ਵਿੱਚ ਦਰਦ ਰਹਿੰਦਾ ਹੈ ਤਾਂ ਤੁਹਾਨੂੰ ਚੌਲਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ ਇਕੱਤੀ, ਰੋਜ਼ਾਨਾ ਇੱਕ ਅਮਰੂਦ ਖਾਣ ਨਾਲ ਪੇਟ ਹਮੇਸ਼ਾ ਸਾਫ਼ ਰਹਿੰਦਾ ਹੈ। ਨੰਬਰ ਬੱਤੀ, ਗਰਮ ਰੋਟੀ ਜਾਂ ਚੌਲਾਂ ਦੇ ਨਾਲ ਦਹੀਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਤੇਤੀ, ਬੇਰ ਦਾ ਸੇਵਨ ਕਰਨ ਨਾਲ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ ਚੌਂਤੀ, ਜਿਨ੍ਹਾਂ ਲੋਕਾਂ ਦੇ ਸਿਰ ਉੱਪਰ ਵਾਲ ਘੱਟ ਹਨ, ਉਹਨਾਂ ਨੂੰ ਵਾਲਾਂ ਉੱਪਰ ਆਂਡਾ ਲਗਾਉਣਾ ਚਾਹੀਦਾ ਹੈ। ਇਸ ਨਾਲ ਵਾਲ ਸੰਘਣੇ ਤੇ ਮੁਲਾਇਮ ਹੋ ਜਾਂਦੇ ਹਨ। ਨੰਬਰ ਪੈਂਤੀ, ਪਰਮਾਤਮਾ ਦੇ ਅੱਗੇ ਝੁਕੋ, ਪਰਮਾਤਮਾ ਕਿਸੇ ਦੇ ਅੱਗੇ ਝੁਕਣ ਨਹੀਂ ਦੇਵੇਗਾ। ਨੰਬਰ ਛੱਤੀ, ਗੁਨਾਹ ਕਰਕੇ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਨੰਬਰ ਸੈਂਤੀ, ਮਤਲਬੀ ਰਿਸ਼ਤੇ ਕੋਲੇ ਵਰਗੇ ਹੁੰਦੇ ਹਨ। ਜਦੋਂ ਕੋਲਾ ਗਰਮ ਹੁੰਦਾ ਹੈ ਤਾਂ ਹੱਥ ਜਲ ਜਾਂਦੇ ਹਨ ਤੇ ਜਦੋਂ ਠੰਡਾ ਹੁੰਦਾ ਹੈ ਤਾਂ ਹੱਥ ਕਾਲੇ ਹੋ ਜਾਂਦੇ ਹਨ। ਨੰਬਰ ਅਠੱਤੀ, ਜ਼ਿੰਦਗੀ ਦਾ ਕੋਈ ਵੀ ਇੱਕ ਟੀਚਾ ਸੋਚ ਲਓ ਤੇ ਸਾਰੀ ਫੋਕਸ ਉਸ ਤੇ ਲਾ ਦਿਓ, ਇੱਕ ਦਿਨ ਜ਼ਰੂਰ ਕਾਮਯਾਬ ਹੋ ਜਾਓਗੇ। ਨੰਬਰ ਉਨਤਾਲੀ, ਜ਼ਿੰਦਗੀ ਵਿੱਚ ਤੁਸੀਂ ਜੋ ਚਾਹੁੰਦੇ ਹੋ ਹਾਸਲ ਕਰੋ, ਪਰ ਧਿਆਨ ਰੱਖੋ ਕਿਸੇ ਦਾ ਦਿਲ ਨਾ ਦੁਖਾਓ। ਨੰਬਰ ਚਾਲੀ, ਜੇਕਰ ਤੁਹਾਡੇ ਦਿਲ ਵਿੱਚ ਕਿਸੇ ਪ੍ਰਤੀ ਨਫ਼ਰਤ ਆਉਣ ਲੱਗੇ ਤਾਂ ਉਸ ਦੀਆਂ ਚੰਗੀਆਂ ਗੱਲਾਂ ਨੂੰ ਯਾਦ ਕਰੋ। ਨੰਬਰ ਇਕਤਾਲੀ, ਕੋਈ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਪਰ ਮਾੜੀ ਸੰਗਤ ਬੁਰਾ ਬਣਾ ਦਿੰਦੀ ਹੈ। ਨੰਬਰ ਬਿਆਲੀ, ਇਨਸਾਨ ਜਦੋਂ ਚੰਗਾ ਸੋਚਦਾ ਹੈ ਤਾਂ ਪਰਮਾਤਮਾ ਖੁਦ ਹੀ ਰਸਤਾ ਬਣਾ ਦਿੰਦਾ ਤੇ ਮੰਜ਼ਿਲ ਆਸਾਨ ਹੋ ਜਾਂਦੀ ਹੈ। ਨੰਬਰ ਤਰਤਾਲੀ, ਸਾਡੇ ਸਰੀਰ ਨੂੰ ਹੀ ਮੌਤ ਆਉਂਦੀ ਹੈ, ਕਿਰਦਾਰ ਨੂੰ ਨਹੀਂ। ਇਸ ਲਈ ਚੰਗੇ ਕੰਮ ਕਰੋ ਤੇ ਆਪਣੇ ਕਿਰਦਾਰ ਨੂੰ ਵਧੀਆ ਬਣਾਓ ਤਾਂ ਕਿ ਲੋਕ ਮੌਤ ਤੋਂ ਬਾਅਦ ਵੀ ਗੱਲਾਂ ਕਰਨ। ਨੰਬਰ ਚੁਤਾਲੀ, ਤੁਹਾਡੇ ਬੱਚੇ ਉਹ ਨਹੀਂ ਸਿੱਖਣਗੇ ਜੋ ਤੁਸੀਂ ਕਹਿ ਰਹੇ ਹੋ, ਬਲਕਿ ਉਹ ਕਰਨਗੇ ਜੋ ਤੁਸੀਂ ਕਰਦੇ ਹੋ। ਨੰਬਰ ਪੰਤਾਲੀ, ਜੋ ਵੀ ਕਰਦਾ ਪਰਮਾਤਮਾ ਕਰਦਾ ਹੈ ਤੇ ਪਰਮਾਤਮਾ ਜੋ ਵੀ ਕਰਦਾ ਹਮੇਸ਼ਾ ਚੰਗਾ ਹੀ ਕਰਦਾ ਹੈ। ਨੰਬਰ ਛਿਆਲੀ, ਹਰੇਕ ਚੀਜ਼ ਨੂੰ ਤੋੜ ਦਿਓ ਜਿਹੜੀ ਇਨਸਾਨ ਨੇ ਬਣਾਈ ਹੈ, ਪਰ ਕਿਸੇ ਇਨਸਾਨ ਦਾ ਦਿਲ ਨਾ ਤੋੜਿਓ ਜਿਸ ਨੂੰ ਪਰਮਾਤਮਾ ਨੇ ਬਣਾਇਆ ਹੈ। ਨੰਬਰ ਸੰਤਾਲੀ, ਦੂਜਿਆਂ ਨੂੰ ਦੁਖੀ ਕਰਨ ਵਾਲਾ ਆਪ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਨੰਬਰ ਅਠਤਾਲੀ, ਝੂਠ ਉਹ ਖਤਰਨਾਕ ਬਿਮਾਰੀ ਹੈ ਜਿਹੜੀ ਇੱਜ਼ਤ ਨੂੰ ਖਾ ਜਾਂਦੀ ਹੈ। ਨੰਬਰ ਉਣੰਜਾ, ਬੇਸ਼ੱਕ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਨਾਕਾਮੀਆਂ ਦਾ ਸਾਹਮਣਾ ਕਰਨਾ ਪਵੇ, ਪਰ ਤੁਸੀਂ ਖੁਦ ਨਾਕਾਮ ਨਹੀਂ ਹੋਣਾ। ਨੰਬਰ ਪੰਜਾਹ, ਜਦੋਂ ਤੁਹਾਡੇ ਹੱਥ ਵਿੱਚ ਪੈਸਾ ਹੁੰਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਭੁੱਲ ਜਾਂਦੇ ਹੋ ਕਿ ਮੈਂ ਕੌਣ ਹਾਂ, ਲੇਕਿਨ ਜਦੋਂ ਤੁਹਾਡੇ ਹੱਥ ਵਿੱਚ ਪੈਸਾ ਨਹੀਂ ਹੁੰਦਾ ਤਾਂ ਲੋਕ ਭੁੱਲ ਜਾਂਦੇ ਹਨ ਕਿ ਤੁਸੀਂ ਕੌਣ ਹੋ। ਨੰਬਰ ਇਕਵੰਜਾ, ਉਹਨਾਂ ਲੋਕਾਂ ਲਈ ਕਾਮਯਾਬ ਬਣੋ ਜੋ ਤੁਹਾਨੂੰ ਨਾਕਾਮ ਦੇਖਣਾ ਚਾਹੁੰਦੇ ਹਨ। ਨੰਬਰ ਬਵੰਜਾ, ਗਲਤੀਆਂ ਇਸ ਗੱਲ ਦਾ ਸਬੂਤ ਹਨ ਕਿ ਤੁਸੀਂ ਬਾਰ-ਬਾਰ ਮਿਹਨਤ ਕਰ ਰਹੇ ਹੋ। ਨੰਬਰ ਤਰਵੰਜਾ, ਕੋਈ ਵੀ ਇਨਸਾਨ ਦੂਜਿਆਂ ਦਾ ਨੁਕਸਾਨ ਕਰ ਸਕਦਾ ਹੈ, ਪਰ ਹਰ ਇਨਸਾਨ ਦੂਜੇ ਦਾ ਭਲਾ ਨਹੀਂ ਕਰ ਸਕਦਾ। ਨੰਬਰ ਚੁਰੰਜਾ, ਜਦੋਂ ਅਰਦਾਸ ਤੇ ਕੋਸ਼ਿਸ਼ ਨਾਲ ਕੰਮ ਨਾ ਬਣੇ ਤਾਂ ਫੈਸਲਾ ਪਰਮਾਤਮਾ ਤੇ ਛੱਡ ਦਿਓ, ਉਹ ਤੁਹਾਡੇ ਹੱਕ ਵਿੱਚ ਵਧੀਆ ਫੈਸਲਾ ਕਰਨ ਵਾਲਾ ਹੈ। ਨੰਬਰ ਪਚਵੰਜਾ, ਕਿਸਮਤ ਵਾਲਾ ਉਹ ਨਹੀਂ ਜਿਸ ਦੀ ਕਿਸਮਤ ਚੰਗੀ ਹੈ, ਬਲਕਿ ਉਹ ਕਿਸਮਤ ਵਾਲਾ ਹੈ ਜਿਹੜਾ ਆਪਣੀ ਕਿਸਮਤ ਤੇ ਖੁਸ਼ ਹੈ। ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਵੀਡੀਓ ਦੇਖਣ ਲਈ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ।